ਸਭ ਤੋਂ ਮੇਨ ਖਬਰ ਅੱਜ ਦੀ, ਰਾਜਕਨਵੀਰ ਸਿੰਘ ਜੀ, ਇਹ ਆ ਵੀ ਆਪਾਂ ਹਮੇਸ਼ਾ ਹੀ ਟਰੱਕਿੰਗ ਦੀਆਂ ਬਹੁਤ ਲੰਮੇ ਸਮੇਂ ਤੋਂ ਅਪਡੇਟ ਟਰੱਕਿੰਗ ਪ੍ਰੋਗਰਾਮ ਕਰਦੇ ਆ। ਕਈ ਵਾਰ ਸਾਡੇ ਸਰੋਤੇ ਸਾਨੂੰ ਕਹਿ ਦਿੰਦੇ ਆ ਵੀ ਦੇਖੋ ਜੀ, ਇਹ ਡਰਾਈ ਜਾਂਦੇ, ਇਹਨਾਂ ਦਾ ਹੋਰ ਕੋਈ ਕੰਮ ਨਹੀਂ ਹੈਗਾ, ਪੋਜ਼ਿਟਿਵ ਖਬਰ ਨਹੀਂ ਕਰਦੇ। ਵੀ ਜਦੋਂ ਕੋਈ ਪੋਜ਼ਿਟਿਵ ਹੁੰਦੀ ਨਹੀਂ ਤਾਂ ਫਿਰ ਆਪਾਂ ਕਰੀਏ ਕੀ? ਪਰ ਅੱਜ ਤੁਹਾਡੇ ਨਾਲ ਸਭ ਤੋਂ ਵਧੀਆ ਤੇ ਸਭ ਤੋਂ ਪੋਜ਼ਿਟਿਵ ਖਬਰ ਸਾਂਝੀ ਕਰਨ ਜਾ ਰਹੇ ਆ। ਇਹ ਹਜੇ ਕਿਸੇ Punjabi ਮੀਡੀਆ ਜਾਂ ਹੋਰ ਕਿਸੇ ਮੀਡੀਆ ਬਾਹਲੀ ਡਿਟੇਲ 'ਚ ਨਹੀਂ ਦੱਸੀ। ਬਿਲ ਗੇਟਸ, ਜਿਹੜਾ ਬਹੁਤ ਅਮਰੀਕਾ ਦਾ ਅਮੀਰ ਬੰਦਾ ਹੈ, ਮਾਈਕਰੋਸਾਫਟ ਕੰਪਨੀ ਦਾ ਮਾਲਕ ਰਿਹਾ, ਉਸ ਨੇ ਇਹ ਕਿਹਾ ਵੀ ਉਹ 373 ਮਿਲੀਅਨ ਡਾਲਰ Trucking ਕੰਪਨੀ 'ਚ ਲਾਣ ਜਾ ਰਿਹਾ ਹੈਗਾ ਆ, ਤੇ ਦੋ ਮੇਜਰ ਜਿਹੜੀਆਂ ਟਰਾਂਸਪੋਰਟੇਸ਼ਨ ਕੰਪਨੀਆਂ ਆ, ਉਹਨਾਂ ਦੇ ਵਿੱਚ ਲਾਣ ਜਾ ਰਿਹਾ ਆ। ਤੇ ਉਹ ਬਲੀਵ ਕਰਦਾ, ਕਹਿੰਦਾ ਵੀ ਮੈਂ ਯਕੀਨ ਕਰਦਾ 2025 ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਟਰੱਕਿੰਗ ਦੇ ਵਿੱਚ ਜੋ ਚੇਂਜ ਆਊਗੀ। ਸੋ ਮਾਈਕਰੋਸਾਫਟ ਦੀ ਵਿੱਚ ਚਾਹੇ ਉਹਨਾਂ ਦੀ ਲਾਰਜੈਸਟ ਹੋਲਡਿੰਗ ਆ ਬਿੱਲ ਤੇ ਮਲਿੰਡਾ ਗੇਟਸ ਦੀ, 45 ਬਿਲੀਅਨ ਡਾਲਰ ਦਾ ਪੋਰਟਫੋਲੀਓ ਆ, ਤੇ ਗੇਟਸ ਖੁਦ 103.1 ਬਿਲੀਅਨ ਡਾਲਰ ਵਰਥ ਹੈਗਾ, ਤੇ ਕੁਆਟਰ ਆਫ ਉਹਦੇ ਜਿਹੜੇ ਸ਼ੇਅਰ ਆ ਹੁਣ ਟੈਕ ਜਾਇੰਟ ਚੋਂ ਪਿਛਲੇ ਸਾਲ ਵੇਚ ਦਿੱਤੇ ਸੀ, ਤੇ ਹੁਣ ਉਹ Trucking ਦੇ ਵਿੱਚ ਇਨਵੈਸਟ ਕਰਨ ਜਾ ਰਿਹਾ ਹੈਗਾ।
ਜੀ, ਤੇ ਆਪਣੇ ਨਾਲ ਰਮਨ ਜੀ ਫੋਨ ਦੇ ਜ਼ਰੀਏ ਜਿਹੜੇ ਉਹ ਜੁੜ ਚੁੱਕੇ ਆ। ਰਮਨ ਜੀ, ਜੀ ਆਇਆਂ ਨੂੰ ਇੱਕ ਵਾਰੀ ਫੇਰ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ, ਇੰਟਰਨੈਟ ਧੋਖਾ ਦੇ ਗਿਆ ਹੈ ਜੀ ਅੱਜ?
ਹਾਂਜੀ, ਬਿਲਕੁਲ ਜੀ, ਇੰਟਰਨੈਟ ਧੋਖਾ ਦੇ ਰਿਹਾ ਇਸ ਵੇਲੇ, ਔਨ ਐਂਡ ਆਫ ਚੱਲ ਰਿਹਾ ਹੈਗਾ, ਕਦੀ ਆ ਜਾਂਦਾ ਹੈ, ਕਦੀ ਬੰਦ ਹੋ ਜਾਂਦਾ ਹੈ, ਸੋ ਡੈਫੀਨੇਟਲੀ।
ਜੀ ਜੀ
ਜੀ। ਸੋ ਰਮਨ ਜੀ, ਆਪਣੀ ਥੋੜੀ ਜਿਹੀ ਆਵਾਜ਼ ਵੀ ਲੋ ਆ, ਉਹ ਕਰ ਲਿਓ।
ਚੱਕ ਲਿਓ ਜਰਾ, ਚਾਹ ਦਾ ਘੁੱਟ ਮਾਰੋ ਜੀ।
ਜੀ। ਬਿਲ ਗੇਟਸ ਹੁਣੀ 375 ਮਿਲੀਅਨ ਡਾਲਰ ਜੋ ਆ ਉਹ ਦੋ ਕੰਪਨੀਆਂ ਦੇ ਵਿੱਚ ਸਪੈਂਡ ਕਰਨ ਜਾ ਰਹੇ ਆ। ਪਕਾਰ, ਇਹ ਕਹਿੰਦੇ ਵੀ ਬਹੁਤ ਰਿਨਾਊਂਡ ਟਰੱਕ ਬ੍ਰਾਂਡ ਹੈਗੀ ਆ ਜੋ ਪੀਟਰਬਿਲਟ ਤੇ ਕੈਨਵਰਥ ਨੂੰ ਬਣਾਉਂਦੀ ਹੈਗੀ ਆ, ਉਹਦੇ ਵਿੱਚ ਤੇ ਇੱਕ ਹੋਰ ਕੰਪਨੀ ਜਿਹੜੀ ਆ ਉਹਦੇ ਵਿੱਚ ਇਨਵੈਸਟ ਕਰਨ ਜਾ ਰਹੇ ਆ। ਤੇ ਉਹਨਾਂ ਨੂੰ ਲੱਗਦਾ ਆ ਵੀ ਕਹਿੰਦੇ 2025 ਦਾ ਸਾਲ ਜਿਹੜਾ Trucking ਦੇ ਲਈ ਕਾਫੀ ਵਧੀਆ ਹੋਊਗਾ।
ਬਿਲਕੁਲ ਜੀ, ਪੈਕਾਰ ਜਿਹੜੀ ਆ ਉਹ ਇੰਜਣ ਮੇਕਰ ਹੈਗੀ ਆ, ਇੰਜਣ ਬਣਾਉਂਦੇ ਆ ਟਰੱਕਾਂ ਦੇ ਲਈ। ਸੋ ਉਹਦੇ ਵਿੱਚ ਇਨਵੈਸਟਮੈਂਟ ਕਰਨੀ ਤਾਂ ਹੋਰ ਜਿਹੜੀਆਂ ਕੰਪਨੀਆਂ 'ਚ ਤੁਸੀਂ ਗੱਲ ਕੀਤੀ ਹੈਗੀ ਆ ਇਨਵੈਸਟਮੈਂਟ, ਡੈਫੀਨੇਟਲੀ ਗੁੱਡ ਸਾਈਨ ਹੈਗੇ ਆ। ਬਾਕੀ ਤਾਂ ਜਿਹੜਾ ਟਾਈਮ ਹੈਗਾ, ਆਉਣ ਵਾਲਾ ਟਾਈਮ ਆ, ਉਹੀ ਆਪਾਂ ਨੂੰ ਦੱਸੂਗਾ ਕਿ ਕਿਸ ਭਾਅ ਵਿਕਦੀ ਆ, ਕਿਉਂਕਿ ਇਸ ਵੇਲੇ ਜਿਹੜੇ ਹਾਲਾਤ ਹੈਗੇ ਆ, ਕਰੰਟ ਹਾਲਾਤ ਜਿਹੜੇ Trucking ਦੇ ਹੈਗੇ ਆ, ਉਹ ਕੋਈ ਇੰਨੇ ਵਧੀਆ ਨਹੀਂ ਹੈਗੇ। ਆਪਾਂ ਹਰ ਵਾਰੀ ਇਹੋ ਹੀ ਗੱਲ ਕਹਿੰਦੇ ਆ, ਇਹੋ ਹੀ ਗੱਲ ਕਰਦੇ ਆ, ਪਰ ਅਨਫੋਰਚੂਨੇਟਲੀ ਇਹੋ ਹੀ ਸੱਚਾਈ ਆ। ਇਸ ਵੇਲੇ ਜਿਹੜੀ ਆ ਪ੍ਰੋਬਲਮ ਕਾਫੀ ਜ਼ਿਆਦਾ ਵਧੀ ਹੋਈ ਆ।
ਜੀ, ਤੇ ਇਹ ਤੋਂ ਬਿਨਾਂ ਫੈਡਐਕਸ ਦੇ ਵਿੱਚ ਵੀ ਜਿਹੜੇ ਆ ਇਨਵੈਸਟ ਕਰਨ ਜਾ ਰਹੇ ਹੈਗੇ ਆ।